ਦੇਖ, ਦੇਖ ਰਿਹਾ, ਜ਼ੂਮ ਕਰ। ਭੱਜਣਗੇ ਜੇ ਆਪਾਂ ਲਵੇ ਵਾਗੇ। ਦੇਖੋ, ਕਾਲਾ ਰੋਝ ਤਾਂ ਪਹਿਲੀ ਵਾਰੀ ਦੇਖਿਆ। ਇੰਨੇ ਨੇ ਹਨਾ। ਦੇਖ ਲੈ, ਹਿਰਨਾਂ ਵਰਗੇ ਹੁੰਦੇ ਨੇ, ਹਿਰਨੇ ਆ ਇੱਕ ਤਰ੍ਹਾਂ ਦਾ ਇਹ।
ਹੂੰ।
ਐਂ ਫਿਰੀ ਜਾਂਦੇ ਨੇ, ਕਦੇ ਇੱਧਰ ਲੰਘੇ, ਕਦੇ ਇੱਧਰ ਲੰਘੇ। ਰਾਤ ਨੂੰ ਸਫ਼ਰ ਲੰਮਾ ਤੈਅ ਕਰਦੇ ਨੇ ਬਾਬੇ। ਆ ਰਹੀ ਆ ਵੀਡੀਓ ਵਧੀਆ ਸੁੱਪ? ਦੇਖ, ਲਵੇ ਜਾਣਾ, ਲਵੇ ਜਾ ਕੇ ਚੱਲੇ ਆ, ਪਰ ਭੱਜਣਗੇ। ਬਣਾ ਦੇ, 1 ਮਿੰਟ ਦੀ ਵੀਡੀਓ ਬਣਾ। ਦੇਖੋ ਰੋਝ ਕਿੰਨੇ ਸੋਹਣੇ ਨੇ ਜਾਨਵਰ, ਉਹਨਾਂ ਦੀ ਨਿਗਾਹ ਹੀ ਆਪਣੇ ਕਣੀ ਆ ਹੁਣ।
ਉਹ ਦੇਖੋ ਜੀ, ਕਿਵੇਂ ਕੰਨ ਖੜੇ ਕਰ ਰੱਖੇ ਨੇ।
ਹਿਰਨ ਨੇ ਇੱਕ ਤਰ੍ਹਾਂ ਦੇ, ਹਿਰਨ ਵਾਂਗੂ ਨੇ।
ਅੱਛਾ ਜੀ, ਹਿਰਨੇ ਨੇ। ਕਈ ਇਹਨਾਂ ਨੂੰ ਹਿਰਨੇ ਕਹੀ ਜਾਣੇ ਜੀ।
ਰਫਤਾਰ ਬਹੁਤ ਹੈ ਨਾ, ਸਪੀਡ ਬਾਹਲੀ ਆ ਇਹਨਾਂ ਦੀ। ਕੁੱਤੇ ਕਾਤੇ ਨੂੰ ਤਾਂ ਲਵੇ ਨੀ ਲੱਗਣ ਦੇ, ਨਾ ਬੰਦੇ ਨੂੰ, ਬੰਦੇ ਨੂੰ ਨਾ ਕੁੱਤੇ ਨੂੰ ਲਵੇ ਨੀ ਲੱਗਣ ਦੇ।
ਉਹ ਫਿਰਦਾ ਇੱਕ ਕਾਲੇ ਰੰਗ ਦਾ ਰੋਝ ਜੀ।
ਉਹ ਤੁਹਾਨੂੰ ਦਿਸੇ ਤੈਨੂੰ, ਉੱਧਰ ਦੀ ਆਏ ਆਪਾਂ। ਹੈਂ?
ਨਿਗਾਹ ਹੀ ਹੁਣ ਪਈ ਤੀ। ਉਹ ਦੇਖੋ, ਉਹਨੇ ਕੰਨ ਇੱਧਰ ਨੂੰ ਹੀ ਕਰ ਰੱਖੇ ਨੇ।
ਚੱਲ ਚੱਲੀਏ ਹੁਣ ਭਰਾ।